ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਫਿਟਨੈਸ ਨੂੰ ਲੈ ਕੇ ਆਏ ਦਿਨ ਸੋਸ਼ਲ ਮੀਡੀਆ ਤੇ ਜਾਂ ਫਿਰ ਵੈਸੇ ਵੀ ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੀ ਕੁਆਰੀਜ਼ ਨੇ ਉਹ ਸੁਣਨ ਨੂੰ ਮਿਲਦੀਆਂ ਨੇ। ਹੁਣ ਸਾਡੇ ਨਾਲ ਫਿਟਨੈਸ ਟ੍ਰੇਨਰ ਸੁਖਜਿੰਦਰ ਜੀ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਖਾਸ ਕਰਕੇ ਜਾਣਾਂਗੇ ਕਿ ਫਿਟਨੈਸ ਇੰਡਸਟਰੀ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਖੁਦ ਨੂੰ ਗਰੋ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਫਿਟਨੈਸ ਇੰਡਸਟਰੀ ਨੂੰ ਆਪਾਂ ਆਪਣਾ ਪੈਸ਼ਨ ਬਣਾ ਸਕਦੇ ਹਾਂ। ਹੁਣ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜਾਣਨਾ ਚਾਹਾਂਗੇ ਕਿ ਫਿਟਨੈਸ ਇੰਡਸਟਰੀ ਨੂੰ ਲੈ ਕੇ, ਫਿਟਨੈਸ ਅੱਜਕੱਲ੍ਹ ਇੰਡਸਟਰੀ ਬਣਦੀ ਜਾ ਰਹੀ ਹੈ, ਕਿਸ ਤਰੀਕੇ ਨਾਲ ਤੁਹਾਡਾ ਐਕਸਪੀਰੀਅੰਸ ਗਿਆ ਫਿਟਨੈਸ ਇੰਡਸਟਰੀ ਦੇ ਵਿੱਚ?
ਜੀ, ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਆਡੀਅੰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਐਂਡ thank you ਤੁਹਾਡਾ, ਤੁਸੀਂ ਮੈਨੂੰ ਇੰਨਾ ਵਧੀਆ ਮੌਕਾ ਦਿੱਤਾ ਕਿ ਆਪਾਂ ਆਪਣੇ ਐਕਸਪੀਰੀਅੰਸ ਦੇ ਥਰੂ ਜੋ ਜੋ ਚੀਜ਼ਾਂ ਸਿੱਖੀਆਂ ਜਾਂ ਜੋ ਜੋ ਚੀਜ਼ਾਂ ਆਪਾਂ ਚੇਂਜ ਕੀਤੀਆਂ ਲੋਕਾਂ ਦੀ ਲਾਈਫ ਦੇ ਵਿੱਚ ਅਤੇ ਆਪਣੀ ਲਾਈਫ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਦੇਖੋ ਜੀ, ਅੱਜ ਦੇ ਟਾਈਮ 'ਚ ਫਿਟਨੈਸ ਇੱਕ ਬਹੁਤ ਹੀ ਵਧੀਆ ਅਤੇ ਇਸ ਇੰਡਸਟਰੀ ਦਾ ਬਹੁਤ ਵੱਡਾ ਬੂਮ ਆਇਆ ਹੈ ਨਾ। ਜਿਵੇਂ ਕੋਵਿਡ ਦੇ ਵਿੱਚ ਲੋਕਾਂ ਨੂੰ ਅਵੇਅਰਨੈਸ ਪਤਾ ਲੱਗੀ ਕਿ ਆਪਣੀ ਲਾਈਫ 'ਚ ਐਕਚੁਅਲੀ ਫਿਟਨੈਸ ਕੀ ਰੋਲ ਪਲੇਅ ਕਰਦੀ ਆ, ਆਪਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਕਿੰਨਾ ਜ਼ਿਆਦਾ ਇੰਪੋਰਟੈਂਟ ਆ। ਜਿਹੜੀਆਂ ਵੀ ਪ੍ਰੋਬਲਮਸ ਅੱਜ ਦੇ ਟਾਈਮ 'ਚ ਆਪਾਂ ਸੁਣ ਰਹੇ ਹਾਂ ਹੈ ਨਾ, ਨਵੀਆਂ ਨਵੀਆਂ, ਉਹਨਾਂ ਨੂੰ ਕਿੱਦਾਂ ਆਪਾਂ ਰਿਕਵਰ ਕਰ ਸਕਦੇ ਹਾਂ ਅਤੇ ਕਿੱਦਾਂ ਆਪਾਂ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹਾਂ। ਮੇਰਾ ਨਜ਼ਰੀਆ ਇਸ ਚੀਜ਼ ਨੂੰ ਲੈ ਕੇ ਇਹ ਆ ਵੀ ਜਿੱਦਾਂ ਦਾ ਆਪਣਾ ਅੱਜ ਦੇ ਟਾਈਮ 'ਚ ਖਾਣ ਪੀਣਾ, ਜਿੱਦਾਂ ਦਾ ਆਪਣਾ ਲਾਈਫ ਸਟਾਈਲ ਆ, ਇਸ ਲਾਈਫ ਸਟਾਈਲ ਦੇ ਨਾਲ ਨਾਲ ਆਪਾਂ ਨੂੰ ਫਿਟਨੈਸ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਤਾਂ ਕਿ ਆਪਾਂ ਆਉਣ ਵਾਲੇ ਟਾਈਮ 'ਚ ਇੱਕ ਵੱਡੀਆਂ ਬਿਮਾਰੀਆਂ ਤੋਂ ਬਚ ਸਕੀਏ।
ਤੇ ਜਿਹੜੇ ਲੋਕ ਅੱਜ ਸਾਡੇ ਨਾਲ ਜੁੜੇ ਹੋਏ ਨੇ, ਪੋਡਕਾਸਟ ਦੇਖ ਰਹੇ ਆ, ਉਹਨਾਂ ਨੂੰ ਅੱਜ ਇਸ ਪੋਡਕਾਸਟ 'ਚੋਂ ਕੀ ਕੁਝ ਸਿੱਖਣ ਨੂੰ ਮਿਲੇਗਾ ਤੇ ਕਿਹੜੀ ਕਿਹੜੀ ਗੱਲਾਂ ਅੱਜ ਅਸੀਂ ਪੋਡਕਾਸਟ ਦੇ ਵਿੱਚ ਡਿਸਕਸ ਕਰਾਂਗੇ?
ਜੀ, ਮੇਰਾ ਇਹ ਸਾਰੇ ਪੋਡਕਾਸਟ ਦੇਖਣ ਵਾਲਿਆਂ ਨੂੰ ਇੱਕ ਪ੍ਰੋਮਿਸ ਆ ਕਿ ਇਸ ਪੋਡਕਾਸਟ ਦੇ ਥਰੂ ਤੁਸੀਂ ਆਪਣੀ ਲਾਈਫ 'ਚ ਇੱਕ ਚੇਂਜ ਦੇਖੋਗੇ। ਜੋ ਜੋ ਗੱਲਾਂ ਆਪਾਂ ਡਿਸਕਸ ਕਰਾਂਗੇ, ਹੋਪ ਸੋ ਤੁਹਾਡੀ ਜਰਨੀ ਦੇ ਵਿੱਚ, ਚਾਹੇ ਤੁਹਾਡੀ ਜਰਨੀ ਇੱਕ ਫਿਟਨੈਸ ਦੀ ਆ, ਚਾਹੇ ਤੁਸੀਂ weight lose ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਮਸਲ ਗੇਨ ਜਾਂ ਕਿਸੇ ਪ੍ਰੋਬਲਮ ਨੂੰ ਰਿਕਵਰ ਕਰਨਾ ਚਾਹੁੰਦੇ ਹੋ, ਉਸ ਅਕੋਰਡਿੰਗਲੀ ਆਪਾਂ ਤੁਹਾਨੂੰ ਇੱਦਾਂ ਦੀ ਇਨਫੋਰਮੇਸ਼ਨ ਥਰੂ ਐਕਸਪੀਰੀਅੰਸ ਗੇਨ ਕੀਤੀ ਹੋਈ ਜਾਂ ਥਰੂ ਸਟੱਡੀ ਉਹ ਆਪਾਂ ਸ਼ੇਅਰ ਕਰਾਂਗੇ ਤਾਂ ਕਿ ਤੁਸੀਂ ਉਸ ਚੀਜ਼ ਨੂੰ ਆਪਣੀ ਲਾਈਫ 'ਚ ਇੰਪਲੀਮੈਂਟ ਕਰ ਸਕੋ।
ਹੁਣ ਤੁਸੀਂ ਵੀ ਫਿਟਨੈਸ ਟ੍ਰੇਨਰ ਹੋ, ਤੁਹਾਡੀ ਜਰਨੀ ਫਿਲਹਾਲ ਤੱਕ ਰਹੀ ਹੈ, ਕਿਸ ਤਰੀਕੇ ਦੀ ਤੁਹਾਡੀ ਜਰਨੀ ਰਹੀ ਹੈ? ਸਭ ਤੋਂ ਪਹਿਲਾਂ ਤਾਂ ਐਜ਼ ਅ ਫਿਟਨੈਸ ਟ੍ਰੇਨਰ ਕਿਸ ਤਰੀਕੇ ਤੁਸੀਂ ਸ਼ੁਰੂਆਤ ਕੀਤੀ?
ਜੀ, ਮੈਂ ਸ਼ੁਰੂਆਤ ਕੀਤੀ ਸੀ ਅੱਜ ਤੋਂ 4-5 ਸਾਲ ਪਹਿਲਾਂ। ਬੇਸਿਕਲੀ ਸਕੂਲ ਦੇ ਵਿੱਚ ਵੀ ਥੋੜ੍ਹਾ ਨਾ ਜਿਵੇਂ ਆਪਾਂ ਨੂੰ ਸ਼ੌਂਕ ਹੁੰਦਾ ਸਪੋਰਟਸ ਦਾ, ਉਸ ਤੋਂ ਬਾਅਦ ਚੇਂਜਿਸ ਆਈ ਲਾਈਫ ਦੇ ਵਿੱਚ, ਆਪਾਂ ਸੀਰੀਅਸ ਹੁੰਦੇ ਹਾਂ ਥੋੜ੍ਹਾ ਵੀ ਕਰੀਅਰ ਦੇ ਵਿੱਚ ਆਪਾਂ ਕੀ ਕਰਨਾ, ਬਹੁਤ ਸਾਰੀਆਂ ਪਲੈਨਿੰਗਸ ਕਰਦੇ ਹਾਂ।
ਹੂੰ ਹੂੰ
ਜਦੋਂ ਆਪਾਂ ਦੇਖਦੇ ਸੀ ਵੀ ਉਹ ਪਰਸਨ ਉਸ ਇੰਡਸਟਰੀ 'ਚ ਗਰੋ ਹੋ ਰਿਹਾ ਜਾਂ ਬਾਹਰ ਜਾ ਕੇ ਗਰੋ ਹੋ ਰਿਹਾ, ਆਪਾਂ ਦੇਖਦੇ ਹਾਂ, ਉਸ ਚੀਜ਼ ਨੂੰ ਫੋਲੋ ਕਰਨਾ ਸਟਾਰਟ ਕਰ ਦਿੰਦੇ ਹਾਂ। ਫਿਟਨੈਸ ਦੀ ਜਰਨੀ ਮੇਰੀ ਸਟਾਰਟ ਇੱਦਾਂ ਹੋਈ, ਮੈਨੂੰ ਸ਼ੌਂਕ ਸੀਗਾ ਕਿ ਮੈਂ ਫਿੱਟ ਰਵਾਂ, ਆਪਣੀ ਸਿਹਤ ਦਾ ਧਿਆਨ ਰੱਖਾਂ ਅਤੇ ਆਪਣੇ ਘਰਦਿਆਂ ਦੀ ਸਿਹਤ ਦਾ ਧਿਆਨ ਰੱਖਾਂ। ਸੋ ਜਿਵੇਂ ਜਿਵੇਂ ਮੈਂ ਓਪਰਚੁਨਿਟੀਜ਼ ਮਿਲਦੀਆਂ ਗਈਆਂ, ਉਵੇਂ ਉਵੇਂ ਇਸ ਜਰਨੀ ਦੀ ਸ਼ੁਰੂਆਤ ਹੋਈ।
ਬੇਸਿਕਲੀ ਪਹਿਲੀ ਸ਼ੁਰੂਆਤ ਹੋਈ ਹੈ ਇੱਕ ਜਿੰਮ ਦੇ ਵਿੱਚੋਂ, ਜਿੱਥੇ ਮੈਂ ਸ਼ੌਂਕ ਦੇ ਤੌਰ 'ਤੇ ਐਜ਼ ਅ ਜਨਰਲ ਟ੍ਰੇਨਰ ਮੈਂ ਸਟਾਰਟ ਕੀਤਾ। ਉੱਥੇ ਸੀਨੀਅਰਸ ਵੱਲੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ, ਹੈਲਪ ਕੀਤੀ ਉਹਨਾਂ ਨੇ ਵੀ ਕਿਵੇਂ ਕਿਵੇਂ ਗਰੋ ਕਰਨਾ। ਸੋ ਜਿਵੇਂ ਜਿਵੇਂ ਆਪਾਂ ਇੱਥੇ ਕੰਮ ਕੀਤਾ, ਲੋਕਾਂ ਨਾਲ ਮਿਲੇ, ਨੌਲੇਜ ਗੇਨ ਕੀਤੀ, ਉਵੇਂ ਉਵੇਂ ਇਸ ਜਰਨੀ ਦੇ ਵਿੱਚ ਗਰੋ ਕਰਨਾ ਸਟਾਰਟ ਕੀਤਾ ਅਤੇ ਡਰਾਸਟਿਕ ਚੇਂਜ ਆਇਆ। ਮੈਂ ਆਪਣੀ ਲਾਈਫ 'ਚ ਇਸ ਫਿਟਨੈਸ ਇੰਡਸਟਰੀ ਦੇ ਥਰੂ ਬਹੁਤ ਮਿਰੇਕਲ ਚੇਂਜਿਸ ਦੇਖੇ ਨੇ।
ਤੇ ਜੀ ਜਿਹੜੇ ਕਾਮਨ ਲੋਕ ਆ, ਜਿਹੜੇ ਹੁਣ ਆਪਣੀ ਜਰਨੀ ਫਿਟਨੈਸ ਦੇ ਵਿੱਚ ਸ਼ੁਰੂਆਤ ਕਰਨਾ ਚਾਹੁੰਦੇ ਆ, ਉਹ ਕਿਸ ਤਰੀਕੇ ਨਾਲ ਆਪਣਾ ਜਿਹੜਾ ਪੈਰ ਹੈ ਫਿਟਨੈਸ ਇੰਡਸਟਰੀ ਦੇ ਵਿੱਚ ਰੱਖ ਸਕਦੇ ਆ ਤੇ ਕਿਸ ਤਰੀਕੇ ਨਾਲ ਫਿਟਨੈਸ ਟ੍ਰੇਨਰ ਦੀ ਸ਼ੁਰੂਆਤ ਕਰ ਸਕਦੇ ਆ?
ਜੀ ਦੇਖੋ, ਬੇਸਿਕਲੀ ਅੱਜ ਦੇ ਟਾਈਮ 'ਚ ਇਸ ਚੀਜ਼ ਦਾ ਬਹੁਤ ਜ਼ਿਆਦਾ ਕੰਪੀਟੀਸ਼ਨ ਆ। ਹਰ ਪਰਸਨ ਕੁਛ ਨਾ ਕੁਛ ਸਿੱਖ ਕੇ ਸੋਸ਼ਲ ਮੀਡੀਆ 'ਤੇ ਪੋਸਟ ਕਰ ਰਿਹਾ ਹੈ ਨਾ, ਚਾਹੇ ਉਹ ਸਟੱਡੀ ਦੇ ਥਰੂ ਸਿੱਖ ਰਿਹਾ, ਚਾਹੇ ਉਹ ਕਿਸੇ ਪਰਸਨ ਦੇ, ਕਿਸੇ ਇਨਫਲੂਐਂਸਰ ਦੇ ਥਰੂ ਸਿੱਖ ਰਿਹਾ। ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਪਰ ਗਰੋ ਉਹ ਪਰਸਨ ਕਰ ਪਾ ਰਿਹਾ ਜੋ ਇੱਕ ਐਕਸਟਰਾ ਆਰਡੀਨਰੀ ਐਫਰਟਸ ਕਰ ਰਿਹਾ, ਜਿਵੇਂ ਸਟੱਡੀ 'ਤੇ ਕੰਮ ਕਰਕੇ ਲੋਕਾਂ ਦੀ ਲਾਈਫ 'ਚ ਵੈਲਿਊ ਦੇ ਰਿਹਾ, ਉਹਨਾਂ ਨੂੰ ਹੈਲਪ ਕਰ ਰਿਹਾ ਉਹਨਾਂ ਦੀ ਪ੍ਰੋਬਲਮ ਦਾ ਸੋਲਿਊਸ਼ਨ ਦੇਣ ਲਈ। ਅਤੇ ਮੇਰਾ ਇੱਥੇ ਇਹ ਕਹਿਣਾ ਅਕੋਰਡਿੰਗ ਟੂ ਮੇਰੀ ਜਰਨੀ ਕਿ ਜਿਹੜੇ ਵੀ ਪਰਸਨ ਇਸ ਇੰਡਸਟਰੀ 'ਚ ਆਉਣਾ ਚਾਹੁੰਦੇ ਆ ਜਾਂ ਇਹਨੂੰ ਸ਼ੁਰੂਆਤ ਕਰਨਾ ਚਾਹੁੰਦੇ ਆ, ਉਹ ਸਭ ਤੋਂ ਪਹਿਲਾਂ ਤਾਂ ਆਪਦੇ 'ਤੇ ਇੰਪਲੀਮੈਂਟ ਕਰਨ, ਆਪਦੀ ਟਰਾਂਸਫੋਰਮੇਸ਼ਨ ਕਰਨ, ਸਿੱਖਣ, ਆਪਦੇ 'ਤੇ ਅਪਲਾਈ ਉਹ ਚੀਜ਼ਾਂ ਨੂੰ ਕਰਕੇ ਦੇਖਣ ਕਿ ਉਹਨਾਂ ਦੇ ਕੀ ਰਿਜ਼ਲਟਸ ਨੇ। ਅਤੇ ਸ਼ੁਰੂਆਤ ਇੱਥੋਂ ਕੀਤੀ ਜਾ ਸਕਦੀ ਹੈ ਕਿ ਆਪਾਂ ਆਪਣੇ ਸੀਨੀਅਰਸ ਤੋਂ, ਜਿਨ੍ਹਾਂ ਨੇ ਆਪਣੇ ਤੋਂ ਪਹਿਲਾਂ ਕੰਮ ਕੀਤਾ ਜਾਂ ਬਹੁਤ ਗਰੋ ਕਰ ਚੁੱਕੇ ਨੇ, ਉਹਨਾਂ ਤੋਂ ਸਿੱਖੀਏ, ਚਾਹੇ ਫੀਲਡ ਵਰਕ। ਬਾਕੀ ਜਦੋਂ ਆਪਾਂ ਸਟਾਰਟ ਕਰਦੇ ਹਾਂ, ਹੌਲੀ ਹੌਲੀ ਆਪਾਂ ਐਕਸਪੀਰੀਅੰਸ ਜੋ ਗੇਨ ਕਰਦੇ ਹਾਂ, ਉਹ ਫੀਲਡ 'ਚੋਂ ਹੀ ਆਪਾਂ ਗੇਨ ਕਰਦੇ ਹਾਂ।
ਹੁਣ ਆਪਾਂ ਇਹ ਗੱਲ ਤਾਂ ਕਰ ਲਈਏ ਕਿ ਫਿਟਨੈਸ ਨੂੰ ਕਿਸ ਤਰੀਕੇ ਨਾਲ ਆਪਾਂ ਐਜ਼ ਅ ਫਿਟਨੈਸ ਟ੍ਰੇਨਰ ਦੀ ਜਰਨੀ ਸਟਾਰਟ ਕਰ ਸਕਦੇ ਹਾਂ। ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪੈ ਸਕਦੀਆਂ ਐਜ਼ ਅ ਫਿਟਨੈਸ ਟ੍ਰੇਨਰ ਦੀ ਜਰਨੀ ਦੇ ਵਿੱਚ, ਜਾਂ ਫਿਰ ਸ਼ੁਰੂਆਤ ਹੋਵੇ, ਚਾਹੇ ਵਿੱਚ ਹੋਵੇ ਜਾਂ ਫਿਰ ਬਾਅਦ 'ਚੋਂ, ਕਿਸ ਤਰੀਕੇ ਦੀ ਪ੍ਰੋਬਲਮ ਤੁਹਾਡੇ ਐਕਸਪੀਰੀਅੰਸ ਦੇ ਅਕੋਰਡਿੰਗ ਫੇਸ ਕਰਨੀਆਂ ਪੈ ਸਕਦੀਆਂ?
ਜੀ, ਪ੍ਰੋਬਲਮਸ ਬੇਸਿਕਲੀ ਇੱਦਾਂ ਕਿ ਅਗਰ ਆਪਾਂ ਨੈਚੁਰਲ ਜਿਹੀ ਗੱਲ ਕਰੀਏ, ਹਿਊਮਨ ਨੇਚਰ ਆ ਕਿ ਲੋਕ ਜਦੋਂ ਕਿਸੇ ਦੂਜੇ ਪਰਸਨ ਨੂੰ ਗਰੋ ਹੁੰਦਾ ਦੇਖਦੇ ਆ ਤਾਂ ਪਹਿਲਾਂ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਉਹਨਾਂ ਨੂੰ ਆਪਾਂ ਡਾਊਨ ਫੀਲ ਕਰਾਈਏ, ਹੈ ਨਾ।
ਹੂੰ
ਦੂਜੇ ਨੰਬਰ 'ਤੇ ਕੋਸ਼ਿਸ਼ ਉਹਨਾਂ ਦੀਆਂ ਕਮੀਆਂ ਕੱਢ ਕੇ ਅਤੇ ਕਰਨਾ ਕੀ ਚਾਹੀਦਾ ਕਿ ਆਪਣੀ ਡਾਇਰੈਕਸ਼ਨ ਨੂੰ ਤੈਅ ਕਰਕੇ ਵੀ ਆਪਾਂ ਇਸ ਵੱਲ ਨੂੰ ਜਾਣਾ।
ਕਰਦੇ ਆ।
ਚੈਲੰਜਸ ਆਉਣਗੇ, ਜਿਹੜਾ ਪਰਸਨ ਆਪਣੇ ਘਰੋਂ ਨਿਕਲ ਕੇ ਕੁਛ ਕਰਨ ਜਾ ਰਿਹਾ, ਉਹਦੀ ਲਾਈਫ 'ਚ ਚੈਲੰਜ ਹੀ ਚੈਲੰਜ ਨੇ, ਪਰ ਬੇਸਿਕ ਜੋ ਲਰਨਿੰਗ ਆ, ਐਕਚੁਅਲ 'ਚ ਚੈਲੰਜ ਦੇ ਵਿੱਚੋਂ ਹੀ ਸਿੱਖਣ ਨੂੰ ਮਿਲਦਾ।
ਆਉਣਗੇ ਆਉਣਗੇ।
ਜਦੋਂ ਮੁਸ਼ਕਿਲ ਆਉਂਦੀ ਆ, ਜਾਂ ਮੈਂ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਦੱਸਾਂ ਕਿ ਜਦੋਂ ਮੁਸ਼ਕਿਲ ਮੈਨੂੰ ਆਈ ਜਾਂ ਮੇਰੇ ਕਲਾਇੰਟਸ ਨੂੰ ਆਈ, ਤਾਂ ਮੈਨੂੰ ਵੀ ਉੱਥੋਂ ਕੁਝ ਸਿੱਖਣ ਨੂੰ ਮਿਲਿਆ ਅਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਸ ਚੀਜ਼ ਦਾ ਸੋਲਿਊਸ਼ਨ ਕੀ ਆ। ਜਰਨੀ ਦੇ ਵਿੱਚ ਪ੍ਰੋਬਲਮਸ ਇਹ ਰਹਿੰਦੀਆਂ ਨੇ, ਜਦੋਂ ਆਪਾਂ ਨਵੇਂ ਨਵੇਂ ਕੰਮ ਕਰਦੇ ਹਾਂ, ਆਪਾਂ ਨੂੰ ਆਪਣੀ ਸਪੇਸ ਬਣਾਉਣੀ ਪੈਂਦੀ ਹੈ ਉਸ ਜਗ੍ਹਾ 'ਤੇ, ਇੰਡਸਟਰੀ ਦੇ ਵਿੱਚ, ਕਿਉਂਕਿ ਬਹੁਤ ਲੋਕ ਆਪਣੇ ਤੋਂ ਪਹਿਲਾਂ ਨੇ, ਬਹੁਤ ਵਧੀਆ ਉਹਨਾਂ ਦੀ ਸਟੇਬਿਲਟੀ ਆ, ਬਹੁਤ ਵਧੀਆ ਉਹ ਕੰਮ ਕਰ ਰਹੇ ਨੇ। ਆਪਣੇ ਆਪ ਨੂੰ ਅੱਗੇ ਲੈ ਕੇ ਆਉਣ ਲਈ ਬਹੁਤ ਜ਼ਿਆਦਾ ਹਾਰਡ ਵਰਕ ਆ, ਬਹੁਤ ਜ਼ਿਆਦਾ ਮਿਹਨਤ ਆ। ਚੈਲੰਜ ਇਹ ਵੀ ਆਪਾਂ ਨੂੰ ਰਿਜੈਕਸ਼ਨ ਮਿਲ ਸਕਦੀ, ਆਪਾਂ ਕਿਤੇ ਜਾ ਕੇ ਇੰਟਰਵਿਊ ਦਿੰਦੇ ਹਾਂ, ਕਿਸੇ ਜਿੰਮ ਨੂੰ ਜੁਆਇਨ ਕਰਦੇ ਹਾਂ, ਆਪਣੀ ਫਿਜ਼ੀਕ ਇੱਦਾਂ ਦੀ ਆ ਕਿ ਆਪਾਂ ਲੱਗ ਨਹੀਂ ਰਹੇ ਟ੍ਰੇਨਰ, ਆਪਾਂ ਨੂੰ ਜੱਜ ਕੀਤਾ ਜਾਂਦਾ, ਇਹ ਸਭ ਤੋਂ ਵੱਡਾ ਚੈਲੰਜ।
ਆਪਣੇ ਕੋਲ ਆਪਣੀ ਪਾਕਟ ਅਲਾਓ ਨਹੀਂ ਕਰ ਰਹੀ ਕਿ ਆਪਾਂ ਆਪਣੀ ਬਾਡੀ 'ਤੇ ਇੰਨਾ ਸਪੈਂਡ ਕਰ ਸਕੀਏ ਕਿ ਇੱਕ ਵਧੀਆ ਟਰਾਂਸਫੋਰਮੇਸ਼ਨ ਕਰ ਸਕੀਏ। ਇੱਕ ਪੇਸ਼ੈਂਸ ਦੀ ਗੇਮ ਆ। ਇਹਨੂੰ ਆਪਣੀ ਬਾਡੀ ਨੂੰ ਟਰਾਂਸਫੋਰਮ ਕਰਨ ਲਈ ਈਅਰਸ ਦਾ ਟਾਈਮ ਚਾਹੀਦਾ। ਅਗਰ ਆਪਾਂ ਨੈਚੁਰਲੀ ਗੱਲ ਕਰੀਏ ਤਾਂ ਈਅਰਸ ਦਾ ਟਾਈਮ ਲੱਗਦਾ ਅਤੇ ਉਸ ਤੋਂ ਬਾਅਦ ਜਾ ਕੇ ਕਿਤੇ ਆਪਾਂ ਨੂੰ ਚਾਰ ਬੰਦਿਆਂ ਵੱਲੋਂ ਕੰਪਲੀਮੈਂਟ ਮਿਲਣਾ ਸਟਾਰਟ ਹੁੰਦਾ। ਸੋ ਬਿਨਾਂ ਇਸ ਚੀਜ਼ ਨੂੰ ਫੀਲ ਕੀਤੇ ਕਿ ਸਾਡੀ ਲੁੱਕ ਕਿੱਦਾਂ ਦੀ ਆ, ਸਟਾਰਟ ਕਰੋ, ਚੈਲੰਜਸ ਨੂੰ ਐਕਸੈਪਟ ਕਰੋ ਅਤੇ ਉਹਨਾਂ ਦਾ ਸੋਲਿਊਸ਼ਨ ਲੱਭ ਕੇ ਅੱਗੇ ਵਧਣਾ ਚਾਹੀਦਾ। ਮੇਰਾ ਇਹ ਐਕਸਪੀਰੀਅੰਸ ਰਿਹਾ।
ਪਰ ਜਿਮ ਟ੍ਰੇਨਰ ਤੁਸੀਂ ਬਣ ਰਹੇ ਹੋ, ਉਸ ਤੋਂ ਪਹਿਲੇ ਕੀ ਕਹਿੰਦੇ ਆ ਕਿ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਆਪਣੀ ਕਲਾਇੰਟਸ ਨੂੰ ਡੀਲ ਕਰਾਂਗੇ, ਉਹ ਕਿਸੇ ਪ੍ਰੋਬਲਮ ਤੋਂ ਸਫਰ ਕਰ ਰਹੇ ਆ ਜਾਂ ਫਿਰ ਉਹਨਾਂ ਨੇ ਅਗਰ ਫੈਟ ਲਾਸ ਕਰਨਾ ਹੈ ਜਾਂ weight gain ਕਰਨਾ ਹੈ ਜਾਂ ਮਸਲ ਸਟਰੈਂਥ ਵੀ ਕਰਨੀ ਹੈ, ਤਾਂ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ ਪ੍ਰੋਪਰ ਉਸ ਚੀਜ਼ ਬਾਰੇ ਕਿ ਕਿਸ ਤਰੀਕੇ ਨਾਲ ਆਪਾਂ ਕਲਾਇੰਟ ਦੀ ਬਾਡੀ ਨੂੰ ਟਰਾਂਸਫੋਰਮੇਸ਼ਨ ਦੇ ਸਕਦੇ ਹਾਂ। ਤੇ ਤੁਹਾਡੇ ਅਕੋਰਡਿੰਗ ਜਿਮ ਜਿਹੜਾ ਟ੍ਰੇਨਰ ਬਣਨਾ ਹੁੰਦਾ ਜਾਂ ਫਿਰ ਕੋਈ ਵੀ ਫਿਟਨੈਸ ਟ੍ਰੇਨਰ ਬਣਨਾ ਹੈ, ਕਿਸ ਤਰੀਕੇ ਨਾਲ ਆਪਾਂ ਆਪਣੀ ਸਟੱਡੀਜ਼ ਨੂੰ ਪੂਰਾ ਕਰ ਸਕਦੇ ਹਾਂ? ਇਹਦੇ ਵਾਸਤੇ ਸਪੈਸ਼ਲ ਕੋਰਸਿਸ ਹੈ ਜਾਂ ਕੁਝ ਹੋਰ ਆਸ-ਪਾਸ ਸਰਾਊਂਡਿੰਗਸ ਤੋਂ ਇਨਫੋਰਮੇਸ਼ਨ ਲੈਣੀ ਪੈਂਦੀ ਹੈ? ਕਿਸ ਤਰੀਕੇ ਨਾਲ ਆਪਾਂ ਆਪਣੀ ਨੌਲੇਜ ਗੇਨ ਕਰ ਸਕਦੇ ਹਾਂ?
ਜੀ, ਬਹੁਤ ਹੀ ਵਧੀਆ ਅਤੇ ਇੰਪਰੈਸਿਵ ਪੁਆਇੰਟ ਲੱਗਿਆ ਜੋ ਤੁਸੀਂ ਕੁਐਸਚਨ ਰੇਜ਼ ਕੀਤਾ। ਇਸ ਕੁਐਸਚਨ ਤੋਂ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਲੱਗੂਗਾ ਵੀ ਆਪਾਂ ਕਿਵੇਂ ਆਪਣੀ ਨੌਲੇਜ ਨੂੰ ਗੇਨ ਕਰ ਸਕਦੇ ਜਾਂ ਮੈਂ ਕਿੱਦਾਂ ਕੀਤਾ। ਸਭ ਤੋਂ ਪਹਿਲਾਂ ਤਾਂ ਆਪਾਂ ਆਪਣੀ ਬਾਡੀ ਨੂੰ ਸਮਝ ਸਕਦੇ ਹਾਂ, ਅਨੋਟਮੀ ਪੜ੍ਹ ਸਕਦੇ ਹਾਂ, ਕਿੰਨੇ ਮਸਲਸ ਨੇ ਆਪਣੇ, ਉਹਨਾਂ ਦਾ ਮਤਲਬ ਕੀ ਰੋਲ ਆਪਣੀ ਲਾਈਫ ਦੇ ਵਿੱਚ। Then ਉਹਨਾਂ ਨੂੰ ਆਪਾਂ ਸਟੱਡੀ ਕਰ ਸਕਦੇ ਹਾਂ ਕਿ ਆਪਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਟ੍ਰੇਨ ਕਰ ਸਕਦੇ ਹਾਂ, ਕਿਹੜੀ ਡਾਇਰੈਕਸ਼ਨ 'ਚ ਟ੍ਰੇਨ ਕਰ ਸਕਦੇ ਹਾਂ। ਉਸ ਤੋਂ ਬਾਅਦ ਅਗਰ ਆਪਾਂ ਫੀਲਡ ਦੀ ਗੱਲ ਕਰੀਏ, ਆਪਾਂ ਆਪਣੇ ਸੀਨੀਅਰਸ ਤੋਂ, ਜੋ ਐਕਸਪੀਰੀਅੰਸ ਲੋਕ ਨੇ, ਉਹਨਾਂ ਤੋਂ ਸਿੱਖ ਸਕਦੇ ਹਾਂ। ਕੋਈ ਵੀ ਆਪਾਂ ਨੂੰ ਦਿੱਕਤ ਆਉਂਦੀ ਹੈ ਜਾਂ ਕੋਈ ਵੀ ਆਪਾਂ ਨੂੰ ਚੈਲੰਜ ਆਉਂਦਾ, ਬਹੁਤ ਲੋਕ ਇੱਦਾਂ ਦੇ ਨੇ ਡਾਊਨ ਟੂ ਅਰਥ ਇਸ ਇੰਡਸਟਰੀ 'ਚ ਕਿ ਆਪਾਂ ਨੂੰ ਹਰ ਸਵਾਲ ਦਾ ਜਵਾਬ ਉਹਨਾਂ ਵੱਲੋਂ ਮਿਲਦਾ। ਅਤੇ ਮੈਂ ਆਪਣੀ ਪਰਸਨਲੀ ਗੱਲ ਕਰਾਂ, ਜਦੋਂ ਮੈਂ ਸ਼ੁਰੂਆਤ ਕੀਤੀ, ਮੈਨੂੰ ਵੀ ਮੈਂ ਅੱਗੇ ਹੋ ਕੇ ਹਰ ਚੀਜ਼ ਦਾ ਕੁਐਸਚਨ ਰੇਜ਼ ਕੀਤਾ ਵੀ ਇਸ ਐਕਸਰਸਾਈਜ਼ ਨੂੰ ਕਿੱਦਾਂ ਬੈਟਰ ਪਰਫੋਰਮ ਕਰ ਸਕਦੇ ਹਾਂ। ਹਰ ਇੱਕ ਬੰਦੇ ਨੇ ਆਪਣਾ ਡਿਫਰੈਂਟ ਰਿਵਿਊ ਦਿੱਤਾ, ਪਰ ਮੇਰਾ ਪੁਆਇੰਟ ਆਫ View ਕੀ ਆ ਕਿ ਹਰ ਇੱਕ ਐਕਸਰਸਾਈਜ਼ ਨੂੰ ਹਰ ਇੱਕ ਪਰਸਨ ਇੱਕ ਡਿਫਰੈਂਟ ਤਰੀਕੇ ਨਾਲ ਪਰਫੋਰਮ ਕਰਦਾ, ਕਿਉਂਕਿ ਸਾਰੇ ਪਰਸਨ ਦਾ ਜਿਹੜਾ ਪੋਸਚਰ ਆ ਉਹ ਉਸ ਅਕੋਰਡਿੰਗਲੀ ਆ। ਮਤਲਬ ਸਪੈਸੀਫਿਕ ਇੱਕ ਚੀਜ਼ ਸਾਰਿਆਂ 'ਤੇ ਲਾਗੂ ਨਹੀਂ ਹੋ ਸਕਦੀ। So day by day, day by day ਆਪਾਂ ਇਸ ਲਰਨਿੰਗ ਨੂੰ ਆਪਣੀ ਲਾਈਫ 'ਚ ਲੈ ਕੇ ਆ ਸਕਦੇ ਹਾਂ।
ਤੇ ਜਿਮ ਟ੍ਰੇਨਰ ਕਹਿ ਲਓ ਜਾਂ ਫਿਟਨੈਸ ਟ੍ਰੇਨਰ ਆਪਾਂ ਜੁਆਇਨ ਕਰਦੇ ਹਾਂ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਆਪਾਂ ਆਪਣੇ ਕਲਾਇੰਟ ਨਾਲ ਡੀਲ ਅਪ ਕਰੀਏ? ਕਿਉਂਕਿ ਆਪਾਂ ਜਿਮ ਟ੍ਰੇਨਰ ਦੀ ਜਰਨੀ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਜਾਂ ਫਿਰ ਫਿਟਨੈਸ ਦੇ ਆਪਾਂ ਸਮਝ ਲੈਂਦੇ ਹਾਂ ਕਿ ਠੀਕ ਹੈ, ਇਸ ਰਿਕਵਰੀ ਨੂੰ ਇੱਦਾਂ ਕਰਨਾ, ਇਸ ਚੀਜ਼ ਨੂੰ ਇੱਦਾਂ ਪਰਫੋਰਮ ਕਰਨਾ ਹੈ, ਪਰ ਕਲਾਇੰਟਸ ਨਾਲ ਕਿਸ ਤਰੀਕੇ ਡੀਲ ਕਰ ਸਕਦੇ ਹਾਂ, ਇਹ ਕਿੱਦਾਂ ਸਿੱਖ ਸਕਦੇ ਆ ਫਿਟਨੈਸ ਟ੍ਰੇਨਰਸ?
ਜੀ, ਬੇਸਿਕਲੀ ਆਪਾਂ ਡੀਲ ਕਿੱਦਾਂ ਕਰਨਾ, ਸਭ ਤੋਂ ਪਹਿਲਾਂ ਤਾਂ ਆਪਣੀ ਜੋ ਆਇਡੈਂਟੀਟੀ ਸਾਹਮਣੇ ਆਉਂਦੀ ਆ, ਉਹ ਹੈਗੀ ਆਪਣੀ ਲੁੱਕ।
ਠੀਕ ਹੈ। ਥੋੜ੍ਹਾ ਬਹੁਤ ਆਪਾਂ ਜਿੰਨਾ ਸਪੈਂਡ ਕਰ ਸਕਦੇ ਹਾਂ ਆਪਣੀ ਲੁੱਕ 'ਤੇ ਸਪੈਂਡ ਕਰੀਏ, ਆਪਣੀ ਸਕਿਨ ਦਾ ਧਿਆਨ ਰੱਖੀਏ, ਠੀਕ ਹੈ, ਕਿਉਂਕਿ ਆਪਣਾ ਜਿਹੜਾ ਪਹਿਲਾ ਇੰਪ੍ਰੈਸ਼ਨ ਆਪਣੇ ਕਲਾਇੰਟ ਸਾਹਮਣੇ ਆਪਣੀ ਲੁੱਕ ਦਾ ਪੈਂਦਾ। ਠੀਕ ਠਾਕ ਆਪਾਂ ਕਲੋਥਸ ਬਾਏ ਕਰ ਸਕਦੇ, ਇਹ ਨਹੀਂ ਜ਼ਰੂਰੀ ਬ੍ਰਾਂਡਸ ਪਾਉਣੇ ਆ, ਠੀਕ ਹੈ, ਬੇਸਿਕ ਜਿੰਨੀ ਕਿ ਆਪਣੀ ਪੋਕਿਟ ਅਲਾਓ, ਬਟ ਹਾਂ ਨੀਟ ਐਂਡ ਕਲੀਨ ਹੋਣ, ਠੀਕ ਹੈ, ਆਪਣੇ ਚੋਂ ਆਪਣੀ ਵਧੀਆ ਫਰੈਗਨੈਂਸ ਹੋਵੇ, ਠੀਕ ਹੈ, ਤਾਂ ਕਿ ਪਰਸਨ ਕਲੋਜ਼ ਆਵੇ ਤਾਂ ਆਪਾਂ ਨੂੰ ਵਧੀਆ ਫੀਲ, ਇੱਕ ਵਧੀਆ ਇਨਵਾਇਰਮੈਂਟ ਫੀਲ ਹੋਵੇ। ਸੋ ਆਪਾਂ ਕਲਾਇੰਟ ਦੀ ਪ੍ਰੋਬਲਮ ਨੂੰ ਅੰਡਰਸਟੈਂਡ ਕਰਕੇ ਉਹਨਾਂ ਨੂੰ ਗਲਤ ਨਾ ਪ੍ਰੂਵ ਕਰਦੇ ਹੋਏ ਆਪਣੀ ਗੱਲ ਸਮਝਾ ਸਕੀਏ। ਬੇਸਿਕਲੀ ਕੀ ਹੁੰਦਾ, ਦੂਜੇ ਨੂੰ ਨਿਗਲੈਕਟ ਕੀਤਾ ਜਾਂਦਾ, ਕਲਾਇੰਟ ਨੂੰ ਨਿਗਲੈਕਟ ਕੀਤਾ ਜਾਂਦਾ ਵੀ ਨਹੀਂ ਤੂੰ ਰੋਂਗ ਆ, ਮੈਂ ਰਾਈਟ ਆ। ਉਹਨਾਂ ਦੀ ਚੀਜ਼ ਨੂੰ ਐਕਸੈਪਟ ਕਰਕੇ ਆਪਾਂ ਆਪਣਾ ਪੁਆਇੰਟ ਆਫ View ਰੱਖ ਸਕਦੇ ਹਾਂ। ਸੋ ਇਹ ਕੀ ਹੈ ਕਿ ਬੈਟਰ ਕਨਵਰਸੇਸ਼ਨ ਆ, ਆਪਾਂ ਇੱਕ ਬੈਟਰ ਕਮਿਊਨੀਕੇਸ਼ਨ ਦੇ ਨਾਲ ਆਪਣੇ ਕਲਾਇੰਟਸ ਨੂੰ ਹੈਂਡਲ ਕਰ ਸਕਦੇ ਹਾਂ।
ਜਿਮ ਦੇ ਵਿੱਚ ਸਿਰਫ ਆਪਾਂ ਜਦੋਂ ਕਲਾਇੰਟਸ ਨੂੰ ਸਮਝਾਉਂਦੇ ਹਾਂ, ਉਹਨਾਂ ਦੀ ਰਿਕਵਰੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਹੋਰ ਚੀਜ਼ ਸਾਹਮਣੇ ਆਉਂਦੀ ਹੈ ਕਿ ਡੇ ਬਾਏ ਡੇ ਨਾ ਨਵੀਂ ਨਵੀਂ ਸਟੱਡੀਜ਼ ਹੁੰਦੀ ਰਹਿੰਦੀ ਹੈ, ਤੇ ਮੈਨੂੰ ਲੱਗਦਾ ਸ਼ਾਇਦ ਜਿਮ ਦੀ ਜਿਹੜੀ ਐਜੂਕੇਸ਼ਨ ਹੈ ਉਹ ਵੀ ਡੇ ਬਾਏ ਡੇ ਚੇਂਜ ਹੁੰਦੀ ਹੋਣੀ।
ਜੀ।
ਤੇ ਜਿਮ ਟ੍ਰੇਨਰਸ ਜਾਂ ਫਿਟਨੈਸ ਟ੍ਰੇਨਰਸ ਜਿਹੜੇ ਵੀ ਫਿਟਨੈਸ ਨੂੰ ਲੈ ਕੇ ਹੈਗੇ ਆ, ਉਹ ਆਪਣੀ ਨੌਲੇਜ ਨੂੰ ਕਿਸ ਤਰੀਕੇ ਡੇ ਬਾਏ ਡੇ ਅਪਡੇਟ ਕਰ ਸਕਦੇ ਆ?
ਜੀ, ਅੱਜ ਦੇ ਟਾਈਮ 'ਚ ਇਸ ਚੀਜ਼ ਲਈ ਬਹੁਤ ਮਤਲਬ ਹੈਲਪ ਕਰ ਰਹੇ ਨੇ ਕੁਛ, ਮਤਲਬ ਜਿਵੇਂ ਇੰਡਸਟਰੀ ਦੀਆਂ ਹੈ ਨਾ ਕੁਛ ਕੰਪਨੀਜ਼ ਨੇ ਹੈ ਨਾ, ਕੁਛ ਬਹੁਤ ਵਧੀਆ ਵੈਲ ਐਜੂਕੇਟਡ ਲੋਕ ਨੇ ਜੋ ਇਸ ਚੀਜ਼ ਬਾਰੇ ਸੋਸ਼ਲ ਮੀਡੀਆ 'ਤੇ ਵੀ ਪੋਸਟ ਕਰ ਰਹੇ ਨੇ। ਡੇ ਬਾਏ ਡੇ ਹਰੇਕ ਚੀਜ਼ ਦੀ ਸਟੱਡੀ ਚੇਂਜ ਹੋ ਰਹੀ ਹੈ, ਚਾਹੇ ਮੈਡੀਕਲ ਫੀਲਡ ਦੀ ਗੱਲ ਕਰ ਲਓ, ਜਿਵੇਂ ਜਿਵੇਂ ਰਿਸਰਚਿਸ ਵੱਧ ਰਹੀਆਂ ਨੇ ਯੂਨੀਵਰਸਿਟੀਜ਼ ਵੱਲੋਂ ਹੈ ਨਾ, ਉਵੇਂ ਉਵੇਂ ਆਪਣੀ ਜਿਹੜੀ ਆ ਜੋ ਮਿੱਥ ਆ ਜਾਂ ਕਹਿ ਲਓ ਜਾਂ ਜੋ ਸਟੱਡੀ ਆ ਉਹ ਚੇਂਜ ਹੋ ਰਹੀ ਆ। ਅਪਗ੍ਰੇਡ ਕਿੱਦਾਂ ਕਰ ਸਕਦੇ ਹਾਂ? ਇਹ ਥੋੜ੍ਹੀ ਜਿਹੀ ਐਕਸਪੈਂਸਿਵ ਚੀਜ਼ ਆ, ਬਹੁਤ ਲੋਕ ਇਸ ਚੀਜ਼ ਨੂੰ ਨਹੀਂ ਕਰ ਪਾਉਂਦੇ। ਜਿਵੇਂ ਕਿ ਕਿਸੇ ਫਿਟਨੈਸ ਟ੍ਰੇਨਰ ਨੇ ਸਰਟੀਫਿਕੇਸ਼ਨ ਕੀਤੀ, ਉਹਨੂੰ 2 ਸਾਲ ਦੀ ਮਤਲਬ ਵੈਲਿਡਿਟੀ ਮਿਲਦੀ ਆ, ਉਸ ਤੋਂ ਬਾਅਦ ਉਹਦੀ ਰਿਸਰਚ ਦੇ ਅਕੋਰਡਿੰਗ ਉਹ ਅਪਡੇਟ ਹੁੰਦੀ ਹੈ ਅਤੇ ਦੁਬਾਰਾ ਤੋਂ ਆਪਾਂ ਉਹਨੂੰ ਕਰਨੀ ਪੈਂਦੀ ਅਗਰ ਆਪਾਂ ਪ੍ਰੂਵ ਹੋਣਾ ਕਿ ਆਪਾਂ ਸਰਟੀਫਾਈਡ ਟ੍ਰੇਨਰ।
ਤੇ ਜਿਮ 'ਚ ਮੈਂ ਇਹ ਵੀ ਸੁਣਿਆ ਕਿ ਕੁਝ ਮਿਰੈਕਲਸ ਵੀ ਹੁੰਦੇ ਆ, ਅਗਰ ਜਿਮ ਟ੍ਰੇਨਰ ਨੂੰ ਜਾਂ ਫਿਰ ਫਿਟਨੈਸ ਟ੍ਰੇਨਰ ਜੇ ਆਪਾਂ ਗੱਲ ਤੇ ਉਹ ਅਗਰ ਉਹਨਾਂ ਨੂੰ ਸਹੀ ਨੌਲੇਜ ਨਾ ਮਿਲੀ ਹੋਵੇ ਤੇ ਕੀ ਉਹ ਸਹੀ ਹੈ? ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੰਨੀ ਰੀਲਸ ਹੈ, ਹਰ ਇੱਕ ਕੋਈ ਸਾਹਮਣੇ ਆਉਂਦਾ, ਆਪਣੇ ਪੁਆਇੰਟ ਆਫ ਵਿਊਜ਼ ਰੱਖ ਲੈਂਦਾ, ਤੇ ਜਿਹੜੇ ਕਾਮਨ ਲੋਕ ਨੇ ਜਿਨ੍ਹਾਂ ਨੂੰ ਨਹੀਂ ਹਜੇ ਇੰਨੀ ਨੌਲੇਜ ਆ, ਉਸ ਚੀਜ਼ ਨੂੰ ਬਲੀਵ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਇਹ ਚੀਜ਼ ਕਿੰਨਾ ਵੱਡਾ ਇਫੈਕਟ ਪਾ ਸਕਦੀ ਹੈ ਕਾਮਨ ਪੀਪਲ 'ਤੇ, ਤੇ ਜਿਮ ਟ੍ਰੇਨਰਸ ਨੇ ਉਹ ਇਹ ਸਾਰੀ ਜਿਹੜੀ ਮਿਥਸ ਸੋਸ਼ਲ ਮੀਡੀਆ 'ਤੇ ਚੱਲ ਰਹੀ ਆ ਉਸ ਤੋਂ ਕਿੱਦਾਂ ਬਚ ਸਕਦੇ ਆ?
ਜੀ, ਬਹੁਤ ਵਧੀਆ ਕੁਐਸਚਨ ਆ, ਕਿਉਂਕਿ ਮੈਂ ਵੀ ਆਪਣੀ ਇਹ ਜਰਨੀ ਦੇ ਅਕੋਰਡਿੰਗ ਇਹ ਚੀਜ਼ ਫੀਲ ਕੀਤੀ ਆ ਕਿ ਜਦੋਂ ਮੈਂ ਕਿਸੇ ਨੂੰ ਵਰਕਆਊਟ ਕਰਵਾ ਰਿਹਾ ਜਾਂ ਹੈ ਨਾ, ਉਹਨਾਂ ਵੱਲੋਂ ਮੇਰੇ ਵੱਲੀ ਕੁਐਸਚਨ ਰੇਜ਼ ਹੁੰਦਾ ਕਿ ਸਰ ਇਹ ਐਕਸਰਸਾਈਜ਼ ਇਸ ਚੀਜ਼ ਲਈ ਬਣੀ ਆ ਕਿ ਸਾਡਾ ਲੋਅਰ ਅਬਡੋਮੀਨਲ ਆ ਅਤੇ ਇਹ ਐਕਸਰਸਾਈਜ਼ ਦੱਸੀ ਗਈ ਹੈ ਸੋਸ਼ਲ ਮੀਡੀਆ 'ਤੇ ਕਿ ਇਸ ਚੀਜ਼ ਨਾਲ ਲੋਅਰ ਅਬਡੋਮੀਨਲ ਘਟਦਾ, ਵੀ ਤੁਸੀਂ ਸਾਨੂੰ ਕਰਾ ਨਹੀਂ ਰਹੇ।
ਇਹਦੇ ਪਿੱਛੇ ਸਾਇੰਟੀਫਿਕਲੀ ਪ੍ਰੂਵਨ ਚੀਜ਼ਾਂ ਨੇ ਕਿ ਸਪੈਸੀਫਿਕ ਟਾਰਗੇਟਡ ਕਿਸੇ ਮਸਲ ਜਾਂ ਕਹਿ ਲਓ ਕਿਸੇ ਬਾਡੀ ਦਾ ਏਰੀਆ, ਉਹਦੇ ਲਈ ਕੋਈ ਐਕਸਰਸਾਈਜ਼ ਨਹੀਂ ਬਣੀ। ਅਨਾਟਮੀ ਜਦੋਂ ਸਮਝਾਂਗੇ ਤਾਂ ਪਤਾ ਲੱਗਦਾ ਵੀ ਐਕਚੁਅਲ 'ਚ ਇਹ ਮਸਲ ਆ ਅਤੇ ਇਹ ਮਸਲ ਕਿੱਦਾਂ ਟ੍ਰੇਨ ਹੁੰਦਾ। ਜਿਵੇਂ ਗੱਲ ਕਰੀਏ, ਕੁਐਸਚਨ ਰੇਜ਼ ਹੁੰਦਾ, ਉਹਨਾਂ ਨੂੰ ਆਪਾਂ ਕਿੱਦਾਂ ਅੰਡਰਸਟੈਂਡ ਕਰਾ ਸਕਦੇ ਹਾਂ ਕਿ ਆਪਾਂ ਇਸ ਚੀਜ਼ ਨੂੰ ਅਪਲਾਈ ਕਰਕੇ ਰਿਜ਼ਲਟ ਲੈ ਸਕਦੇ ਹਾਂ, ਤਾਂ ਉਹਦਾ ਰਿਜ਼ਲਟ ਕੀ ਆਊਗਾ? ਜ਼ੀਰੋ। ਜਦੋਂ ਆਪਾਂ ਉਸ ਚੀਜ਼ ਨੂੰ ਇੰਪਲੀਮੈਂਟ ਕਰਾਂਗੇ, ਉਹਨਾਂ ਨੂੰ ਪ੍ਰੈਕਟੀਕਲੀ ਪ੍ਰੂਵ ਕਰਾਂਗੇ ਕਿ ਇਹ ਚੀਜ਼ ਨਹੀਂ ਪੋਸੀਬਲ, ਤਾਂ ਉਹ ਬੈਟਰ ਅੰਡਰਸਟੈਂਡ ਕਰ ਸਕਣਗੇ, ਕਿਉਂਕਿ ਕਈ ਵਾਰ ਆਪਾਂ ਵਰਡਸ ਦੇ ਥਰੂ ਦੱਸਦੇ ਹਾਂ, ਕਈ ਵਾਰ ਆਪਾਂ ਪ੍ਰੈਕਟੀਕਲੀ ਚੀਜ਼ ਕਰਾ ਕੇ ਉਹਨਾਂ ਨੂੰ ਸ਼ੋਅ ਕਰ ਸਕਦੇ ਹਾਂ ਕਿ ਇਹ ਚੀਜ਼ ਪੋਸੀਬਲ ਨਹੀਂ ਹੋ ਸਕਦੀ।
ਇਹ ਤਾਂ ਹੋ ਗਿਆ ਨਾ ਕਿ ਆਪਾਂ ਕਲਾਇੰਟਸ ਨੂੰ ਕਿੱਦਾਂ ਸਮਝਾ ਸਕਦੇ ਹਾਂ, ਪਰ ਜਿਹੜੇ ਫਿਟਨੈਸ ਟ੍ਰੇਨਰਸ ਨੇ ਉਹ ਖੁਦ ਨੂੰ ਇੱਦਾਂ ਦੀ ਮਿਥਸ ਤੋਂ ਕਿੱਦਾਂ ਬਚਾ ਸਕਦੇ ਆ?
ਜੀ, ਪਹਿਲੀ ਚੀਜ਼ ਉਹ ਸਟੱਡੀ ਕਰਨ, ਅਨਾਟਮੀ ਪੜ੍ਹਨ, ਹੈ ਨਾ? ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਮਸਲਸ ਬਾਰੇ ਪੜ੍ਹਨ, ਕਿ ਸਪੈਸੀਫਿਕ ਜੋ ਪਰਸਨ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਰਾਈਟ ਆ ਜਾਂ ਰੋਂਗ ਆ, ਕਿ ਇਹ ਐਕਸਰਸਾਈਜ਼ ਇੱਦਾਂ ਚੇਂਜ ਕਰ ਸਕਦੀ ਆ। ਮੇ ਬੀ ਜੋ ਸਮਝਦਾਰ ਅਤੇ ਪੜ੍ਹੇ ਲਿਖੇ ਲੋਕ ਨੇ, ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ। ਮੇਰੇ ਸਾਹਮਣੇ ਕੋਈ ਰੀਲ ਆਉਂਦੀ ਆ ਤਾਂ ਮੈਨੂੰ ਅੰਡਰਸਟੈਂਡ ਹੋ ਜਾਂਦਾ ਥਰੂ ਐਕਸਪੀਰੀਅੰਸ ਕਿ ਇਹ ਵਿਊਜ਼ ਲਈ ਆ ਜਾਂ ਹੈ ਨਾ ਜਾਂ ਫੇਮ ਲਈ ਆ ਕਹਿ ਲਓ।
ਇਗਨੋਰ ਕਰਨਾ ਸਹੀ ਹੈ। ਮਤਲਬ ਕਿ ਅਗਰ ਕੋਈ ਵੀ ਰੀਲ ਸਾਹਮਣੇ ਆ ਰਹੀ ਹੈ ਤਾਂ ਉਸ ਬਾਰੇ ਪਹਿਲੇ ਡੀਪ ਰਿਸਰਚ ਕਰਨਾ, ਫਿਰ ਉੱਤੇ ਕੋਈ ਵੀ ਐਕਸ਼ਨ ਜਾਂ ਉਸਨੂੰ ਇੰਪਲੀਮੈਂਟ ਕਰਨਾ ਲਾਈਫ।
ਜੀ, ਅੱਜ ਦੇ ਟਾਈਮ 'ਚ ਬੇਸਿਕਲੀ ਇਹਨਾਂ ਲੋਕਾਂ ਕੋਲ ਟਾਈਮ ਘੱਟ ਆ, ਬਹੁਤ ਲੋਕ ਆਪਣੀ ਲਾਈਫ 'ਚ ਬਿਜ਼ੀ ਨੇ ਕਿ ਉਹ ਰਿਸਰਚ ਕਰਨ। ਹਾਂ, ਉਹ ਇੱਕ ਵਧੀਆ ਵੈਲ ਐਜੂਕੇਟਡ ਪਰਸਨ ਦੀ ਗੱਲ ਸੁਣਨ, ਇੱਦਾਂ ਨਹੀਂ ਕਿ ਜੋ ਰੀਲ ਸਾਹਮਣੇ ਆ ਗਈ ਉਸ ਚੀਜ਼ ਨੂੰ ਇੰਪਲੀਮੈਂਟ ਕਰਨ। ਉਹਦਾ ਇੱਕ ਸਾਈਡ ਇਫੈਕਟ ਵੀ ਉਹਨਾਂ ਨੂੰ ਦੇਖਣ ਨੂੰ ਮਿਲ ਸਕਦਾ। ਫੋਰ ਐਗਜ਼ਾਮਪਲ, ਕੋਈ ਟਫੈਸਟ ਐਕਸਰਸਾਈਜ਼ ਪਰਫੋਰਮ ਕਰਦਾ, ਸੋਸ਼ਲ ਮੀਡੀਆ 'ਤੇ ਰੀਲ ਦੇ ਵਿੱਚ ਦੇਖਣ ਨੂੰ ਮਿਲਦਾ, ਆਪਾਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਦੋਂ, ਤਾਂ ਆਪਣੀ ਇੰਜਰੀ ਵੀ ਆ ਸਕਦੀ ਹੈ।
ਹੂੰ
ਸੋ ਆਪਾਂ ਐਜ਼ it is ਉਹ ਚੀਜ਼ ਨੂੰ ਆਪਣੀ ਲਾਈਫ 'ਚ ਐਡ ਔਨ ਨਹੀਂ ਕਰ ਸਕਦੇ। ਜਿਵੇਂ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਕਿਸੇ ਪਰਸਨ ਦਾ ਗੋਲ ਆ ਕਿ ਅਸੀਂ ਬਾਈਸੈਪ ਵਧੀਆ ਕਰਨੇ ਆ। ਕਿਸੇ ਪਰਸਨ ਦੇ ਬਹੁਤ ਵਧੀਆ, ਆਲਰੇਡੀ ਬਹੁਤ ਵਧੀਆ ਬਾਈਸੈਪਸ ਨੇ, ਉਹਨਾਂ ਨੇ ਜਸਟ ਇੱਕ ਐਕਸਰਸਾਈਜ਼ ਉਹਨਾਂ ਨੂੰ ਦੱਸਤੀ ਕਿ ਇਸ ਚੀਜ਼ ਨਾਲ ਹੋ ਸਕਦਾ, ਬਟ ਉਹਦੇ ਪਿੱਛੇ ਉਹਦਾ ਸਟਰਗਲ, ਉਹਦਾ ਟਾਈਮ ਪੀਰੀਅਡ 3 to 4 years ਦਾ ਹੋ ਸਕਦਾ, ਠੀਕ ਹੈ, ਉਹਦੀ ਡਾਈਟ, ਉਹਦੀ ਸਟ੍ਰਿਕਟਨੈਸ, ਉਹਦਾ ਡਿਸਿਪਲਿਨ ਬਹੁਤ ਜ਼ਿਆਦਾ। ਸਿਰਫ ਉਹ ਇੱਕ ਸੁਜੈਸ਼ਨ ਉਸ ਚੀਜ਼ ਨੂੰ ਨਹੀਂ ਬਦਲ ਸਕਦੀ।
ਸਰ, ਤੇ ਜਿਮ ਜਿਹੜੇ ਟ੍ਰੇਨਰਸ ਜਾਂ ਫਿਟਨੈਸ ਟ੍ਰੇਨਰਸ ਨੇ, ਤੇ ਉਹ ਕਿਸ ਤਰੀਕੇ ਨਾਲ ਆਪਣੀ ਜਦੋਂ ਇਹ ਇੰਡਸਟਰੀ ਦੇ ਵਿੱਚ ਜਾ ਰਹੇ ਆ ਤੇ ਕਿਸ ਤਰੀਕੇ ਨਾਲ ਆਪਣੀ ਅਰਨਿੰਗਸ ਜ਼ਿਆਦਾ ਤੋਂ ਜ਼ਿਆਦਾ ਕਰ ਸਕਦੇ ਆ? ਕਿਉਂਕਿ ਕਈ ਟ੍ਰੇਨਰਸ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੀ ਫਿਕਸ ਇਨਕਮ ਹੁੰਦੀ ਹੈ ਐਂਡ ਉਹ ਸਟਰਗਲ ਕਰਦੇ ਰਹਿੰਦੇ ਆ ਟੂ ਕਿ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਇਨਕਮ ਹੈ ਉਹ ਇੰਕਰੀਜ਼ ਹੋਵੇ। ਕਿਸ ਤਰੀਕੇ ਨਾਲ ਉਹ ਇੰਡਸਟਰੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਰਨਿੰਗ ਕਰ ਸਕਦੇ ਆ?
ਜੀ, ਮੈਂ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਦੋ ਕੈਟਾਗਰੀ ਦੇ ਲੋਕ ਦੇਖੇ ਆ। ਇੱਕ ਜੋ ਹੈਗੇ ਨੇ ਗਰੋ ਕਰਨਾ ਚਾਹੁੰਦੇ ਨੇ, ਇੱਕ ਸਟੇਬਲ ਰਹਿਣਾ ਚਾਹੁੰਦੇ ਨੇ, ਉਹ ਉਨੇ ਕੁ 'ਚ ਸੈਟਿਸਫਾਈਡ ਆ, ਜਾਂ ਉਹਨਾਂ ਕੋਲ ਕੋਈ ਆਈਡੀਆ ਨਹੀਂ ਹੈਗਾ ਵੀ ਅਸੀਂ ਹੋਰ ਗਰੋ ਕਰ ਸਕਦੇ ਹਾਂ, ਜਾਂ ਉਹ ਖੁਦ ਹੀ ਨਹੀਂ ਚਾਹੁੰਦੇ। ਪਰ ਹਾਂ, ਤੁਸੀਂ ਆਪਣੀ ਇਨਕਮ ਨੂੰ ਕਿੱਦਾਂ ਗਰੋ ਕਰ ਸਕਦੇ, ਮੈਂ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਦੱਸ ਰਿਹਾ।
ਇੱਕ ਟਾਈਮ ਇੱਦਾਂ ਦਾ ਸੀਗਾ ਕਿ 4-5 ਘੰਟੇ ਦਾ ਮੈਂ 4-5 ਹਜ਼ਾਰ ਵੀ ਕਮਾਇਆ। ਇੱਕ ਟਾਈਮ ਇੱਦਾਂ ਦਾ ਕਿ 50 ਵੀ ਕ੍ਰੋਸ ਕੀਤਾ ਫਿਰ ਵਿਦਇਨ ਜਸਟ 4 to 5 hours। ਇਹ ਪੋਸੀਬਲ ਕਿੱਦਾਂ ਹੋਇਆ? ਮੈਨੂੰ ਪਤਾ ਲੱਗਣ ਲੱਗਿਆ ਕਿ ਇਸ ਚੀਜ਼ ਨੂੰ ਕਰਕੇ ਜਾਂ ਬਾਕੀ ਲੋਕ ਕਿਵੇਂ ਕਰ ਰਹੇ ਨੇ। ਜਿਵੇਂ ਆਪਾਂ ਪਰਸਨਲ ਟ੍ਰੇਨਿੰਗ ਦੀ ਗੱਲ ਕਰ ਲਈ ਹੈ ਨਾ, ਕਲਾਇੰਟਸ ਜੋ ਸੀਰੀਅਸ ਕਲਾਇੰਟਸ ਨੇ, ਜੋ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਚਾਹੁੰਦੇ ਆ, ਉਹ ਲੱਭ ਰਹੇ ਨੇ ਤੁਹਾਡੇ ਵਰਗੇ ਵੈਲ ਐਜੂਕੇਟਡ, ਵਧੀਆ ਐਕਸਪੀਰੀਅੰਸਡ ਪਰਸਨ ਜੋ ਉਹਨਾਂ ਦੀ ਹੈਲਪ ਕਰ ਸਕਦੇ ਆ, ਪ੍ਰੋਬਲਮ ਦਾ ਸੋਲਿਊਸ਼ਨ ਦੇ ਸਕਦੇ ਆ। ਜਿਵੇਂ ਫੋਰ ਐਗਜ਼ਾਮਪਲ ਕਿਸੇ ਪਰਸਨ ਨੇ ਸੋਚਿਆ ਕਿ ਮੇਰੀ ਇਸ ਈਅਰ ਵੈਡਿੰਗ ਆ, ਉਹਨੇ ਮਤਲਬ ਉਹਨਾਂ ਨੇ ਡਿਸਾਈਡ ਕਰ ਲਿਆ ਕਿ ਮੈਂ weight lose ਕਰਨਾ ਹੀ ਕਰਨਾ। ਉਹਦਾ ਇੱਕ ਸਟਰੋਂਗ ਮਾਈਂਡਸੈਟ ਆ, ਬਸ ਉਹਨੂੰ ਇੱਕ ਪਰਸਨ ਚਾਹੀਦਾ ਜੋ ਉਹਨੂੰ ਉਹ ਰਿਜ਼ਲਟ ਦੇ ਸਕੇ। ਸੋ ਤੁਸੀਂ ਬਣ ਸਕਦੇ ਹੋ ਉਹ ਪਰਸਨ, ਅਗਰ ਤੁਹਾਨੂੰ ਵਧੀਆ ਨੌਲੇਜ ਆ ਕਿਵੇਂ weight lose ਹੁੰਦਾ, ਕਿਵੇਂ ਮਸਲ ਗੇਨ, ਕਿਵੇਂ ਟਰਾਂਸਫੋਰਮੇਸ਼ਨ ਹੁੰਦੀ ਆ। ਸੋ ਇਹ ਇੰਡਸਟਰੀ ਬਹੁਤ ਜ਼ਿਆਦਾ ਪੇ ਕਰ ਸਕਦੀ ਆ ਅਗਰ ਤੁਸੀਂ ਕੰਮ ਸਿੱਖ ਕੇ ਕਰ ਰਹੇ ਹੋ, ਵਧੀਆ ਨੌਲੇਜ ਨਾਲ ਕਰ ਰਹੇ ਹੋ।
ਅਗਰ ਤੁਸੀਂ ਅੱਛੇ ਬੈਕਗਰਾਉਂਡ ਤੋਂ ਨੌਲੇਜ ਲੈ ਰਹੇ ਹੋ ਤੇ ਆਪਣੇ ਆਪ ਨੂੰ ਟਾਈਮ ਟੂ ਟਾਈਮ ਅਪਡੇਟ ਰੱਖ ਰਹੇ ਹੋ, ਤਾਂ ਅਰਨਿੰਗ ਹੋ ਸਕਦੀ ਹੈ ਜ਼ਿਆਦਾ ਤੋਂ ਜ਼ਿਆਦਾ।
ਜੀ, ਪੋਸੀਬਲ ਆ। ਮਤਲਬ ਪ੍ਰੂਵਨ ਰਿਜ਼ਲਟਸ ਨੇ ਇਹਦੇ ਕਿ ਪ੍ਰੂਵ ਹੋ ਚੁੱਕੇ ਆ। ਬਹੁਤ ਪਰਸਨ ਨੇ ਇੰਨੀਆਂ ਕੁ ਜ਼ਿਆਦਾ ਟਰਾਂਸਫੋਰਮੇਸ਼ਨਸ ਕੀਤੀਆਂ ਕਿ ਤੁਸੀਂ ਬਲੀਵ ਹੀ ਨਹੀਂ ਕਰ ਸਕਦੇ। ਬਹੁਤ ਪਰਸਨ ਇਸ ਇੰਡਸਟਰੀ ਤੋਂ ਮਿਲੀਨੀਅਰ ਵੀ ਨੇ। ਉਹਨਾਂ ਨੇ ਆਪਣੀ ਲਾਈਫ 'ਚ ਜੋ ਉਹਨਾਂ ਨੇ ਚਾਹਿਆ ਉਹ ਅਚੀਵ ਕੀਤਾ ਸਿਰਫ ਇਸ ਇੰਡਸਟਰੀ ਦੇ ਥਰੂ।
ਇਸ ਅੰਦਰ ਤੇ ਸੋਸ਼ਲ ਮੀਡੀਆ ਵੀ ਅੱਜਕੱਲ੍ਹ ਕਾਫੀ ਟ੍ਰੈਂਡ ਚੱਲ ਰਿਹਾ ਤੇ ਆਏ ਦਿਨ ਅਸੀਂ ਦੇਖਦੇ ਹਾਂ ਕਿ ਨਵੇਂ ਨਵੇਂ ਜਿਹੜੇ ਜਿਮ ਟ੍ਰੇਨਰਸ ਹੁੰਦੇ ਆ, ਇਹ ਕਾਫੀ ਜਿਹੜੇ ਫਿਟਨੈਸ ਟ੍ਰੇਨਰਸ ਵੀ ਨੇ, ਉਹ ਸੋਸ਼ਲ ਮੀਡੀਆ ਨਾਲ ਜੁੜਦੇ ਜਾ ਰਹੇ ਆ। ਹੁਣ ਉਹ ਕੋਈ ਵੀ ਪਲੇਟਫਾਰਮ ਹੋ ਸਕਦਾ ਹੈ। ਕਿਸ ਤਰੀਕੇ ਉਹ ਆਪਣੀ ਸੋਸ਼ਲ ਮੀਡੀਆ ਤੇ ਆਪਣੀ ਜਰਨੀ ਨੂੰ ਪੋਸਟ ਕਰ ਸਕਦੇ ਆ, ਸੋਸ਼ਲ ਮੀਡੀਆ ਨੂੰ ਕਿਸ ਤਰੀਕੇ ਨਾਲ ਉਹ ਯੂਜ਼ ਕਰ ਸਕਦੇ ਆ?
ਜੀ ਬਿਲਕੁਲ। ਦੇਖੋ, ਅੱਜ ਇਹ ਟਰੈਂਡਿੰਗ 'ਤੇ ਆ ਚੀਜ਼ ਕਿ ਸੋਸ਼ਲ ਮੀਡੀਆ 'ਤੇ ਹਰ ਇੱਕ ਪਰਸਨ ਹੈ ਨਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਰਿਹਾ ਕਿ ਉਹਨੇ ਕੀ ਅਚੀਵ ਕੀਤਾ। ਉਹਦੇ ਨਾਲ ਉਹਦੀ ਪਰਸਨਲੀ ਗਰੋਥ ਕਿਵੇਂ ਹੋ ਰਹੀ ਹੈ ਕਿ ਉਹਨੂੰ ਮੋਟੀਵੇਸ਼ਨ ਮਿਲ ਰਹੀ ਆ, ਚਾਰ ਪਰਸਨ ਵੱਲੋਂ ਕੰਪਲੀਮੈਂਟ ਮਿਲ ਰਿਹਾ, ਕਮੈਂਟ ਮਿਲ ਰਿਹਾ ਕਿ ਯਾਰ ਬਹੁਤ ਵਧੀਆ। ਉਹ ਇੱਕ ਮਤਲਬ ਹੌਸਲਾ ਵਧਾਉਣ ਵਾਲੀ ਗੱਲ ਆ। ਜ਼ਰੂਰ ਆਪਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ। ਆਪਣੇ ਰਿਜ਼ਲਟਸ, ਆਪਾਂ ਜੋ ਅਚੀਵ ਕੀਤਾ, ਉਹਨੂੰ ਸ਼ੋਅ ਕਰਨਾ ਬਹੁਤ ਜ਼ਰੂਰੀ ਆ। ਅਤੇ ਉਹਦੇ ਨਾਲ ਨਾਲ ਆਪਾਂ ਇਨਕਮ ਸੋਰਸਿਸ ਵੀ ਕ੍ਰੀਏਟ ਕਰ ਸਕਦੇ ਹਾਂ ਕਿ ਅੱਜ ਦੇ ਟਾਈਮ 'ਚ ਆਪਾਂ ਨੂੰ ਪਤਾ ਵੀ ਫ੍ਰੀ 'ਚ ਕੁਛ ਨਹੀਂ ਮਿਲਦਾ।
ਹੂੰ
Instagram 'ਤੇ ਬਹੁਤ ਲੋਕ ਇੱਦਾਂ ਦੇ ਨੇ ਜੋ ਮਤਲਬ ਹਜ਼ਾਰਾਂ ਦੀ ਨੌਲੇਜ ਫ੍ਰੀ ਆਫ ਕੋਸਟ ਦੇ ਰਹੇ ਨੇ। ਉਹਨਾਂ ਤੋਂ ਸਿੱਖ ਕੇ ਜਾਂ ਆਪਾਂ ਆਪਦੇ ਆਪ ਨੂੰ ਇੰਨਾ ਕੁ ਟ੍ਰੇਨ ਕਰ ਸਕਦੇ ਹਾਂ ਕਿ ਆਪਾਂ ਕੁਛ ਇੱਦਾਂ ਦੇ ਪੁਆਇੰਟਸ ਡਿਸਕਸ ਕਰੀਏ ਸੋਸ਼ਲ ਮੀਡੀਆ 'ਤੇ, ਇੱਦਾਂ ਦੀਆਂ ਚੀਜ਼ਾਂ ਸਾਹਮਣੇ ਲੈ ਕੇ ਆਈਏ ਜੋ ਚੀਜ਼ ਬਹੁਤ ਵੱਡਾ ਰੋਲ ਪਲੇ ਕਰਨ ਪਰਸਨ ਦੀ ਲਾਈਫ ਦੇ ਵਿੱਚ। ਮੈਂ ਅੱਜ ਦੇ ਟਾਈਮ 'ਚ ਇੱਦਾਂ ਦੇ ਇਨਫਲੂਐਂਸਰਸ ਵੀ ਦੇਖੇ ਨੇ ਜਿਨ੍ਹਾਂ ਦੀਆਂ ਸਿਰਫ ਟਿਪਸ ਫੋਲੋ ਕਰਕੇ ਵੀ ਬਹੁਤ ਲੋਕਾਂ ਨੇ ਆਪਣੀ ਟਰਾਂਸਫੋਰਮੇਸ਼ਨਸ ਸ਼ੋਅ ਕੀਤੀਆਂ ਕਿ ਅਸੀਂ ਸਿਰਫ ਤੁਹਾਡੀਆਂ ਰੀਲਸ ਦੇਖੀਆਂ, ਤੁਹਾਡੀਆਂ ਪੋਸਟਾਂ ਦੇਖੀਆਂ ਅਤੇ ਅਸੀਂ ਆਹ ਚੇਂਜ ਆਪਣੀ ਬਾਡੀ 'ਚ ਕੀਤਾ। ਸੋ ਇੱਦਾਂ ਦੀ ਵੈਲਿਊ ਦੇ ਕੇ ਆਪਾਂ ਆਪਣੀ ਸੋਸ਼ਲ ਮੀਡੀਆ 'ਤੇ ਆਪਣੇ ਕੰਮ ਨੂੰ ਐਕਸਪੈਂਡ ਕਰ ਸਕਦੇ ਹਾਂ।
ਮੋਡੀਫਾਈ ਕਰ ਸਕਦੇ।
ਜੀ।
ਤੇ ਕਲਾਇੰਟਸ ਦੀ ਹੁਣ ਜਿਵੇਂ ਟਰਾਂਸਫੋਰਮੇਸ਼ਨ ਦੀ ਆਪਾਂ ਗੱਲ ਕੀਤੀ ਹੈ, ਤੇ ਜਿਵੇਂ as a fitness trainer clients ਦੀ ਕੀ ਜ਼ਿਆਦਾ ਡਿਮਾਂਡ ਹੁੰਦੀ ਹੈ, ਕਿਸ ਤਰੀਕੇ ਦੀ ਉਹਨਾਂ ਵੱਲੋਂ ਡਿਮਾਂਡ ਜ਼ਿਆਦਾ ਹੁੰਦੀ ਹੈ, ਫੈਟ ਲੋਸ ਦੀ, weight gain ਦੀ ਜਾਂ ਫਿਰ ਮਸਲ ਇੰਜਰੀਜ਼ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀਆਂ ਅੱਜਕੱਲ੍ਹ, ਕਿਸ ਤਰੀਕੇ ਦੇ ਕਲਾਇੰਟ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਦੇ ਆ?
ਜੀ, ਥੋੜ੍ਹੀ ਜਿਹੀ ਫਨੀ ਚੀਜ਼ ਆ, ਮੈਨੂੰ ਕਾਫੀ ਵਾਰ ਕੁਐਸਚਨ ਪੁੱਛਿਆ ਜਾਂਦਾ ਕਿ ਅਸੀਂ weight lose ਕਰਨਾ। ਐਕਚੁਅਲੀ ਹੁੰਦਾ ਕਿਉਂ ਆ? ਕਿਉਂਕਿ ਨੌਲੇਜ ਦੀ ਕਮੀ। ਹੁਣ ਇੱਕ ਪਰਸਨ ਦਾ ਕੁਐਸਚਨ ਆਇਆ ਕਿ ਅਸੀਂ weight lose ਕਰਨਾ, ਤੇ ਮੇਰਾ ਕੁਐਸਚਨ ਉਹਨਾਂ ਨੂੰ ਇਹੀ ਸੀਗਾ ਕਿ ਤੁਹਾਨੂੰ ਪਤਾ ਵੀ ਤੁਹਾਡਾ weight ਆ ਓਵਰ, ਕਿ ਤੁਸੀਂ ਲਿਸਟ ਚੈੱਕ ਕੀਤੀ ਜਾਂ BMI ਕੀਤਾ ਆਪਣਾ ਵੀ ਤੁਹਾਡਾ ਜਿਹੜਾ ਬਾਡੀ weight ਆ ਉਹ ਓਵਰ ਆ ਤੁਹਾਡੇ ਏਜ ਜਾਂ ਹਾਈਟ ਦੇ ਅਕੋਰਡਿੰਗ? ਉਹ ਕਹਿੰਦੇ ਨਹੀਂ। ਮੇਰਾ ਕੁਐਸਚਨ ਇਹ ਹੁੰਦਾ ਵੀ ਤੁਸੀਂ weight lose ਕਰਨਾ ਕਿ ਕਹਿੰਦੇ ਫਿੱਟ ਦਿਖਣਾ ਚਾਹੁੰਦੇ ਆ। ਤਾਂ ਮਤਲਬ ਉੱਥੇ ਕੀ ਆ, ਆਪਣਾ ਗੋਲ ਹੀ ਨਹੀਂ ਕਲੀਅਰ ਹੁੰਦਾ ਕਿ ਆਪਾਂ ਕਰਨਾ ਕੀ ਚਾਹੁੰਦੇ ਆ। ਇਹ ਪਤਾ ਵੀ ਆਪਾਂ ਚਾਹੁੰਦੇ ਕੀ ਆ, ਬਟ ਉਹਦੇ ਪਿੱਛੇ ਕੀ ਚੀਜ਼ ਹੋਊਗੀ ਜਾਂ ਕਿੱਦਾਂ ਉਹ ਚੀਜ਼ ਪੋਸੀਬਲ ਹੋਊ, ਉਸ ਚੀਜ਼ ਬਾਰੇ ਨਹੀਂ ਕਲੀਅਰ। ਸੋ ਕੀ ਕਰ ਸਕਦੇ ਹਾਂ? ਜਾਂ ਤਾਂ ਆਪਾਂ ਆਪ ਸਟੱਡੀ ਕਰ ਸਕਦੇ ਹਾਂ ਜੇ ਟਾਈਮ ਹੈਗਾ, ਜਾਂ ਫਿਰ ਆਪਾਂ ਜਿਹੜੇ ਪਰਸਨ ਕੋਲ ਵਧੀਆ ਨੌਲੇਜ ਆ ਉਹਨੂੰ ਹਾਇਰ ਕਰ ਸਕਦੇ ਹਾਂ ਕਿ ਹਾਂਜੀ, ਸਾਨੂੰ ਇੱਦਾਂ ਦੇ ਰਿਜ਼ਲਟਸ ਚਾਹੀਦੇ ਆ, ਤੁਸੀਂ ਸਾਨੂੰ ਗਾਈਡ ਕਰੋ, ਠੀਕ ਹੈ। ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ 100% ਕਮਿਟਮੈਂਟ ਕਰਕੇ ਚੱਲਦਾ। ਜੇ ਕੋਈ ਮੈਨੂੰ ਪੁੱਛਦਾ ਵੀ ਡਾਈਟ ਪਲਾਨ ਦੇ ਦਿਓ, ਐਕਸਰਸਾਈਜ਼ ਦੱਸ ਦਿਓ, ਮੈਂ ਸ਼ਰੇਆਮ ਕਹਿ ਦਿੰਦਾ ਵੀ ਇਸ ਚੀਜ਼ ਨਾਲ ਤੁਹਾਨੂੰ ਮਾੜੇ ਮੋਟੇ ਰਿਜ਼ਲਟ ਮਿਲ ਸਕਦੇ ਆ, ਬਟ ਐਕਚੁਅਲ 'ਚ ਤੁਹਾਡੇ ਗੋਲ ਦੇ ਹਿਸਾਬ ਨਾਲ ਰਿਜ਼ਲਟ ਨਹੀਂ ਮਿਲ ਸਕਦੇ।
ਨਹੀਂ ਮਿਲਦਾ।
ਅਗਰ ਮੈਂ ਤੁਹਾਡੇ ਨਾਲ ਸਟਾਰਟ ਕਰਨਾ ਜਾਂ ਤੁਸੀਂ ਮੇਰੇ ਨਾਲ ਸਟਾਰਟ ਕਰਨਾ, ਤਾਂ ਮੈਂ ਤੁਹਾਡੇ ਨਾਲ ਕਮਿਟਮੈਂਟ ਲੈ ਕੇ ਚੱਲੂ ਜੋ ਤੁਹਾਡਾ ਗੋਲ ਆ ਉਹ ਪੂਰਾ ਕਰਨ 'ਚ। ਅਗਰ ਨਹੀਂ ਹੁੰਦਾ ਪੂਰਾ ਜਾਂ ਤੁਹਾਨੂੰ ਨਹੀਂ ਰਿਜ਼ਲਟ ਆਉਂਦੇ, ਤਾਂ ਮੈਂ ਗਰੰਟੀ ਲੈ ਲੈਂਦਾ ਉੱਥੇ ਕਿ ਯਾਰ ਮੈਂ ਤੁਹਾਡੇ ਪੈਸੇ ਵਾਪਸ ਕਰ ਦੂੰਗਾ। ਇਹ ਕੌਨਫੀਡੈਂਸ ਕਿਵੇਂ ਆਇਆ? ਟਰਾਂਸਫਰਮੇਸ਼ਨਸ ਕਰ ਕਰਕੇ ਆਪਣੇ ਆਪ 'ਤੇ। ਮੈਂ ਆਪਣੇ ਆਪ ਦੀ ਐਗਜ਼ਾਮਪਲ ਦੇਵਾਂ, ਮੈਂ ਥੋੜ੍ਹੀ ਜਿਹੀ ਟਰਾਂਸਫਰਮੇਸ਼ਨ ਕਰ ਰਿਹਾ ਹੈ ਨਾ, ਜਿਵੇਂ ਥੋੜ੍ਹਾ ਲੀਨ ਕਰ ਰਿਹਾ। ਮੈਨੂੰ ਕਾਫੀ ਲੋਕ ਮੇਰੇ ਮਿਲਦੇ ਆ ਕਲੋਜ਼ ਵਨਸ ਹੈ ਨਾ, ਯਾਰ ਵੀ ਪਤਲਾ ਹੋ ਗਿਆ ਹੈ ਨਾ। ਕੁਛ ਚੀਜ਼ਾਂ ਆਪਣੀ ਬਾਡੀ 'ਤੇ ਹੰਢਾ ਕੇ ਹੀ ਪਤਾ ਲੱਗਦੀਆਂ ਵੀ ਐਕਚੁਅਲ 'ਚ ਇਹਦੇ ਰਿਜ਼ਲਟਸ ਕੀ ਨੇ। ਸੋ ਆਪਾਂ ਨੂੰ ਕਈ ਵਾਰ ਆਪਣੀ ਬਾਡੀ ਨੂੰ ਟਰਾਂਸਫੋਰਮ ਕਰਨਾ ਪੈਂਦਾ, ਠੀਕ ਹੈ, ਆਪਣੇ ਗੋਲਸ ਦੇ ਅਕੋਰਡਿੰਗ, ਕਿ ਉਹ ਚੀਜ਼ ਕਿੱਥੇ ਤੱਕ ਆਪਾਂ ਨੂੰ ਰਿਜ਼ਲਟ ਦਿੰਦੀ ਹੈ।
ਫਿਰ ਜ਼ਿਆਦਾ ਕਿਹੜੀ ਕੈਟਾਗਰੀ ਦੇ ਲੋਕ ਜਾਂ ਫਿਰ ਕਲਾਇੰਟਸ ਦੇਖਣ ਨੂੰ ਮਿਲਦੇ ਆ?
ਜੀ, ਆਪਾਂ ਨੂੰ ਦੇਖਣ ਨੂੰ ਸ਼ਾਇਦ ਤੁਹਾਨੂੰ ਇਹ ਲੱਗਦਾ ਹੋਣਾ ਕਿ ਫੈਟ ਲੂਜ਼ ਜਾਂ weight lose ਵਾਲੇ ਲੋਕ ਜ਼ਿਆਦਾ ਦੇਖਣ ਨੂੰ ਮਿਲਦੇ ਆ, ਬਟ ਇਸ ਇੰਡਸਟਰੀ 'ਚ ਬਹੁਤ ਡੈਪਥ ਤੱਕ ਲੋਕ ਨੇ ਜਿਨ੍ਹਾਂ ਨੂੰ ਆਪਣੀ ਫਿਟਨੈਸ ਦੇ ਵਿੱਚ ਬਹੁਤ ਰਿਜ਼ਲਟਸ ਚਾਹੀਦੇ ਨੇ, ਜਿਵੇਂ ਕਿ ਮਸਲ ਲੋਸ।
ਹੂੰ।
ਜਿਵੇਂ ਕਿ ਮੇਰਾ ਐਕਸਪੀਰੀਅੰਸ, 50-60 year old male person, ਉਹਨਾਂ ਦੀ ਬਾਡੀ 'ਤੇ ਬਹੁਤ ਬਹੁਤ ਘੱਟ ਪਰਸੈਂਟੇਜ ਮਸਲ ਸੀਗਾ ਅਤੇ ਆਪਾਂ ਉਹਨਾਂ ਦੀ ਹੈਲਪ ਕੀਤੀ ਗੇਨ ਕਰਨ ਦੇ ਵਿੱਚ। ਇੱਕ ਪਰਸਨ ਸੀਗੇ 70 ਈਅਰ ਓਲਡ, ਠੀਕ ਹੈ, ਉਹਨਾਂ ਨੂੰ ਚੱਲਣ 'ਚ ਵੀ ਪ੍ਰੋਬਲਮ ਸੀਗੀ। ਸੋ ਇੱਦਾਂ ਦੀ ਚੀਜ਼ਾਂ ਨੂੰ ਇਗਨੋਰ ਕੀਤਾ ਜਾਂਦਾ। ਇਗਨੋਰ ਕਿਹੜੇ ਲੋਕ ਕਰਦੇ ਨੇ? ਜਿਨ੍ਹਾਂ ਨੂੰ ਸਿਰਫ ਪਤਾ ਵੀ weight lose ਕਿਵੇਂ ਹੋਣਾ ਅਤੇ weight gain ਕਿਵੇਂ ਹੋਣਾ। ਬਟ ਐਕਚੁਅਲ 'ਚ ਅਗਰ ਤੁਸੀਂ ਡੈਪਥ 'ਚ ਕੰਮ ਕਰੋਗੇ ਇਸ ਇੰਡਸਟਰੀ 'ਚ, ਤਾਂ ਤੁਹਾਡੇ ਕੋਲ ਕਲਾਇੰਟ ਖਤਮ ਹੀ ਨਹੀਂ ਹੋਣਾ ਕਦੇ, ਰਾਈਟ? ਫੀਮੇਲ ਕੈਟਾਗਰੀ ਦੀ ਗੱਲ ਕਰਾਂ, ਅੱਜ ਦੇ ਟਾਈਮ 'ਚ ਇਹ ਚੀਜ਼ ਟਰੈਂਡਿੰਗ ਆ, PCOS, PCOD, ਠੀਕ ਹੈ। ਸੋ ਮੇਲ ਕੈਟਾਗਰੀ 'ਚ ਗੱਲ ਕਰਾਂ, ਅਗਰ ਕਿਸੇ ਦੀ ਹਾਈਟ ਜ਼ਿਆਦਾ ਜਾਂ ਉਹਦਾ ਲਾਈਫ ਸਟਾਈਲ ਇੱਦਾਂ ਦਾ ਕਿ ਉਹ ਸਿਟਿੰਗ ਜੋਬ ਕਰ ਰਿਹਾ ਜਾਂ ਡਰਾਈਵਿੰਗ ਕਰ ਰਿਹਾ ਉਹ ਪਰਸਨ, ਜਿੱਦਾਂ ਦਾ ਉਹਦਾ ਲਾਈਫ ਸਟਾਈਲ ਆ ਉਸ ਅਕੋਰਡਿੰਗ ਅਗਰ ਉਹਦੀ ਲਾਈਫ 'ਚ ਫਿਜ਼ੀਕਲ ਐਕਟੀਵਿਟੀ ਨਹੀਂ ਹੈਗੀ, ਤਾਂ 101% ਆ 5, 6, 10 ਇਅਰਸ ਤੱਕ ਉਹਦੀ ਉਸ ਜਰਨੀ 'ਚੋਂ ਪ੍ਰੋਬਲਮ ਆਊਗੀ ਹੀ ਆਊਗੀ।
ਆਊਗਾ।
ਤੇ ਹੁਣ ਜਾਂਦੇ ਜਾਂਦੇ ਜਿਹੜੇ ਲੋਕ ਹੁਣ ਫਿਟਨੈਸ ਇੰਡਸਟਰੀ ਦੇ ਵਿੱਚ ਜਾਣਾ ਚਾਹੁੰਦੇ ਆ ਜਾਂ ਫਿਟਨੈਸ ਟ੍ਰੇਨਰ ਬਣਨਾ ਚਾਹੁੰਦੇ ਆ, ਉਹਨਾਂ ਨੂੰ ਇੱਕ ਛੋਟਾ ਜਿਹਾ ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਸੇਜ ਇਹ ਦੇਣਾ ਚਾਹੂੰਗਾ ਜੀ, ਪਹਿਲਾਂ ਤਾਂ ਆਪਣਾ ਮਾਈਂਡਸੈਟ ਬਣਾਓ ਕਿ ਤੁਸੀਂ ਵਾਕਈ ਹੀ ਇਹ ਚੀਜ਼ ਕਰਨਾ ਚਾਹੁੰਦੇ ਹੋ, ਵਾਕਈ ਤੁਸੀਂ ਇਸ ਲਾਈਨ 'ਚ ਆਉਣਾ ਚਾਹੁੰਦੇ ਹੋ। ਇਹਦੇ ਪਿੱਛੇ ਕਾਰਨ ਜਾਣੋ ਵੀ ਤੁਸੀਂ ਕਿਉਂ ਆਉਣਾ ਚਾਹੁੰਦੇ ਹੋ, ਕਿ ਤੁਹਾਨੂੰ ਸ਼ੌਂਕ ਆ, ਕਿ ਤੁਸੀਂ ਬੋਰ ਤਾਂ ਨਹੀਂ ਹੋਵੋਗੇ ਇਸ ਕੰਮ ਤੋਂ। ਮੈਨੂੰ ਇੱਕ ਇੱਦਾਂ ਦੇ ਪਰਸਨ ਮਿਲੇ ਜਿਨ੍ਹਾਂ ਨੂੰ ਇਹ ਸੀਗਾ ਵੀ ਕੰਮ ਨਹੀਂ ਮਿਲ ਰਿਹਾ, ਕਲਾਇੰਟਸ ਨਹੀਂ ਮਿਲ ਰਹੇ, ਅਤੇ ਜਦੋਂ ਮਿਲੇ ਉਹਨਾਂ ਨੂੰ ਇਹ ਫੀਲ ਹੋਣਾ ਸਟਾਰਟ ਹੋ ਰਿਹਾ ਯਾਰ ਸਵੇਰੇ ਉੱਠਣਾ ਔਖਾ ਲੱਗਦਾ, ਰਾਈਟ? ਵੀ ਜਦੋਂ ਕੰਮ ਨਹੀਂ ਸੀਗਾ, ਹੈ ਨਾ, ਉਦੋਂ ਆਪਾਂ ਸੋਚ ਰਹੇ ਸੀ ਵੀ ਕੰਮ ਮਿਲੇ, ਜਦੋਂ ਕੰਮ ਮਿਲਿਆ ਤਾਂ ਆਪਾਂ ਨੂੰ ਉਹ ਚੈਲੰਜ ਦਿਖਣੇ ਸਟਾਰਟ ਹੋ ਗਏ, ਰਾਈਟ? ਸੋ ਆਪਾਂ ਪਹਿਲਾਂ ਗੋਲ ਕਲੀਅਰ ਕਰੀਏ ਕਿ ਯਾਰ ਆਪਾਂ ਪਹੁੰਚਣਾ ਕਿੱਥੇ ਚਾਹੁੰਦੇ ਹਾਂ, then ਫਿਰ ਇਸ ਇੰਡਸਟਰੀ 'ਚ ਆਉਣ, ਠੀਕ ਹੈ। ਇਹ ਮੇਰੇ ਵੱਲੋਂ ਇੱਕ ਟਿਪ ਆ, ਇੱਕ ਪੁਆਇੰਟ ਆ ਵੀ ਪਹਿਲਾਂ ਆਪਣਾ ਮਾਈਂਡਸੈਟ ਕਲੀਅਰ ਰੱਖੋ ਵੀ ਕੀ ਜੋ ਤੁਸੀਂ ਲਾਈਫ 'ਚ ਚਾਹੁੰਦੇ ਹੋ ਇੱਥੋਂ ਤੁਹਾਨੂੰ ਮਿਲ ਸਕਦਾ। ਦੇਖੋ, ਐਕਸਪਲੋਰ ਕਰੋ, ਮਿਲੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੀ ਲਾਈਫ 'ਚ ਵਧੀਆ ਚੇਂਜ ਕੀਤਾ, ਉਹਨਾਂ ਤੋਂ ਪੁੱਛੋ। ਆਲਵੇਜ਼ ਸਲਾਹ ਜਿਹੜੀ ਲਓ ਇੱਕ ਸਕਸੈਸਫੁਲ ਬੰਦੇ ਦੀ ਲਓ, ਫੇਲੀਅਰ ਤੋਂ ਸਲਾਹ ਲਓਗੇ ਤਾਂ ਤੁਸੀਂ ਬੈਕ ਸਟੈਪ ਲੈ ਲੈਣਾ, ਰਾਈਟ?
ਸੋ ਤੁਸੀਂ ਹਜੇ ਸੁਣਿਆ ਕਿ ਕਿਸ ਤਰੀਕੇ ਨਾਲ ਆਪਾਂ ਫਿਟਨੈਸ ਇੰਡਸਟਰੀ ਦੇ ਵਿੱਚ, ਜੇ ਤੁਸੀਂ ਫਿਟਨੈਸ ਟ੍ਰੇਨਰ ਬਣਨਾ ਚਾਹੁੰਦੇ ਹੋ ਤਾਂ ਕਿਸ ਤਰੀਕੇ ਨਾਲ ਅਸੀਂ ਸਟੈਪ ਬਾਏ ਸਟੈਪ ਇੱਕ ਵਧੀਆ ਫਿਟਨੈਸ ਟ੍ਰੇਨਰ ਬਣ ਸਕਦੇ ਹਾਂ ਤੇ ਕਿਹੜੇ ਕਿਹੜੇ ਸਟੈਪਸ ਨੂੰ ਅਸੀਂ ਧਿਆਨ ਨਾਲ ਫੋਲੋ ਕਰ ਸਕਦੇ ਹਾਂ ਤਾਂ ਕਿ ਜਿਹੜੀ ਸਾਡੀ ਫਿਟਨੈਸ ਇੰਡਸਟਰੀ ਦੇ ਵਿੱਚ ਆਪਾਂ ਜਿਹੜਾ ਸਟੈਪ ਲੈਣਾ ਚਾਹੁੰਦੇ ਹਾਂ ਉਸ ਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਆਪਣੀ ਸਕਸੈਸ ਜਿਹੜੀ ਹੈ ਉਸ ਨੂੰ ਹਾਸਿਲ ਕਰੀਏ। ਤੇ ਇੱਦਾਂ ਦੇ ਹੋਰ ਪੋਡਕਾਸਟ ਲੈ ਕੇ ਅਸੀਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।